ਲਾਈਵ ਹੋਇਆ, ਬਸ ਜਸਟ ਚੈੱਕ ਹੀ ਕਰ ਰਿਹਾ ਕਿ ਕਿਸ ਤਰ੍ਹਾਂ YouTube ਦੇ ਉੱਤੇ ਲਾਈਵ ਜਿਹੜਾ ਚੱਲਦਾ ਹੁੰਦਾ। ਤੇ ਇੱਕ ਮੈਂ ਬੇਨਤੀ ਕਰਨਾ ਚਾਹੁੰਦਾ ਫੇਰ ਆਪਣੇ ਕਿ ਜਿਸ ਤਰ੍ਹਾਂ ਬੱਦਲਵਾਈ ਬਣੀ ਹੋਆ ਬਾਹਰ, ਜਿਹੜੇ ਬੱਦਲ ਹੋ ਰਹੇ ਨੇ, ਫਸਲਾਂ ਦੇ ਲਈ ਨੁਕਸਾਨ ਕਿਤੇ ਨਾ ਕਿਤੇ ਬਣ ਸਕਦੇ ਨੇ। ਇਸ ਕਰਕੇ ਬੇਨਤੀ ਇਹ ਆ ਵੀ ਆਪਾਂ ਹੋਰ ਕੰਮਾਂ ਤੋਂ ਪਹਿਲਾਂ ਗੁਰੇਜ਼ ਕਰਕੇ ਖੇਤਾਂ ਵਾਲੇ ਕੰਮ ਕਰ ਲਈਏ, ਜਿਹਦੇ ਚੱਲਦੇ ਸਾਡੀ ਕੀਤੀ ਹੋਈ ਮਿਹਨਤ ਜਿਹੜੀ ਆ ਉਹ ਆਪਾਂ ਸਾਂਭ ਲਈਏ, ਆਪਣੀ ਮਿਹਨਤ ਨੂੰ, ਆਪਣੇ ਅਨਾਜ ਨੂੰ, ਆਪਣੇ ਦਾਣੇ ਨੂੰ ਸਾਂਭ ਲਈਏ। ਇਸ ਕਰਕੇ ਬੱਦਲਵਾਈ ਬੜੀ ਹੋ ਗਈ ਆ, ਹੁਣ ਪਹਿਲਾਂ ਖੇਤਾਂ ਵਾਲੇ ਕੰਮ ਨਿਬੇੜ ਲਈਏ, ਉਸ ਤੋਂ ਬਾਅਦ ਆਪਾਂ ਹੋਰ ਕੰਮਾਂ ਵੱਲ ਧਿਆਨ ਦਈਏ, ਭਾਵੇਂ ਉਹ ਕਿਸੇ ਵੀ ਤਰ੍ਹਾਂ ਦੇ ਕੰਮ। ਖੇਤੀ ਸਾਂਭ ਲਈਏ, ਕਿਉਂਕਿ ਪੰਜਾਬੀ ਜ਼ਮੀਨਾਂ ਜਾਂ ਖੇਤੀ ਕਰਕੇ, ਇਹਨਾਂ ਚੀਜ਼ਾਂ ਕਰਕੇ ਜਾਣੇ ਜਾਂਦੇ ਆ। ਅਤੇ ਨਾਲ ਹੀ ਮੈਂ ਚੈੱਕ ਕਰਨਾ ਚਾਹੁੰਦਾ ਸੀ ਕਿ ਫੇਸਬੁੱਕ 'ਤੇ ਤਾਂ ਲਾਈਵ ਆਪਾਂ ਬਹੁਤ ਵਾਰ ਹੋਏ, YouTube ਦੇ ਉੱਤੇ ਲਾਈਵ ਕਿੱਦਾਂ ਹੁੰਦੇ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ। ਇਹੀ ਚੈੱਕ ਕਰਨਾ ਸੀ ਬਸ। ਸਤਿ ਸ਼੍ਰੀ ਅਕਾਲ ਜੀ।